ਬੱਚੇ ਲਈ ਮੋਬਾਈਲ ਫੋਨ ਕਿੰਨੇ ਖਤਰਨਾਕ ਸਾਬਤ ਹੋ ਸਕਦੇ ਹਨ ਇਸ ਦੀ ਅਧਾਰਨ ਸ਼ੁਕਰਵਾਰ ਨੂੰ ਪਿੰਡ ਹਰਦੂ ਬਠਵਾਲਾ ਵਿੱਚ ਸਾਹਮਣੇ ਆਈ ਇੱਥੇ ਮੋਬਾਈਲ ਫੋਨ ਨਾਲ ਖੇਡ ਰਹੀ 3 ਸਾਲਾ ਬੱਚੇ ਉਸ ਸਮੇਂ ਜ਼ਖਮੀ ਹੋ ਗਈ ਜਦੋਂ ਮੋਬਾਈਲ ਅਚਾਨਕ ਫਟ ਗਿਆ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਇੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਤਸੀ ਜਾ ਰਹੀ ਹੈ ਮਨਜੀਤ ਸਿੰਘ ਵਾਸੀ ਹਰਦਪਠਵਾਲਾ ਨੇ ਦੱਸਿਆ ਕਿ ਉਸ ਦੀ 3 ਸਾਲਾ ਬੇਟੀ ਦਿਵਿਆ ਕਰ ਦੇ ਵੇੜੇ ਵਿੱਚ ਮੋਬਾਈਲ ਫੋਨ ਤੇ ਵੀਡੀਓ ਦੇਖ ਰਹੀ ਸੀ ਇਸ ਦੌਰਾਨ ਅਚਾਨਕ ਫੋਨ 'ਚ ਧਮਾਕਾ ਹੋਇਆ ਇਸ ਕਾਰਨ ਲੜਕੀ ਦਾ ਪੱਟ ਸੜ ਗਿਆ ਧਮਾਕੇ ਕਾਰਨ ਮੰਜੇ ਤੇ ਫੈਲੀ ਚਾਦਰ ਵੀ ਥੋੜੀ ਸੜ ਗਈ ਉਹ ਨੂੰ ਤੁਰੰਤ ਲੜਕੀ ਨੂੰ ਇਲਾਜ ਲਈ ਸਿਵਲ ਹਸਪਤਾਲ ਲੈ ਗਿਆ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਸਿਵਲ ਹਸਪਤਾਲ ਦੇ ਐਮਰਜੈਂਸੀ ਰੂਮ ਵਿੱਚ ਤਾਇਨਾਤ ਡਾਕਟਰ ਜੇ ਨੇ ਦੱਸਿਆ ਕਿ ਲੜਕੀ ਦੇ ਪਾਟ ਦਾ ਕਰੀਬ 15 ਫੀਸਤੀ ਹਿੱਸਾ ਸੜ ਗਿਆ ਹੈ ਉਸ ਦਾ ਇਲਾਜ ਚੱਲ ਰਿਹਾ ਹੈ ਅਤੇ ਉਸ ਦੀ ਹਾਲਤ ਵਿੱਚ ਸੁਧਾਰ ਹੋ ਰਿਹਾ ਹੈ। ਉਹਨਾਂ ਪਰਿਵਾਰਕ ਮੈਂਬਰਾਂ ਨੇ ਅਪੀਲ ਕੀਤੀ ਹੈ ਕਿ ਉਹ ਬੱਚਿਆਂ ਨੂੰ ਮੋਬਾਈਲ ਫੋਨ ਨਾ ਦੇਣ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਹਾਸੇ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰ ਬੱਚਿਆਂ ਨੂੰ ਖੇਡਣ ਲਈ ਮੋਬਾਈਲ ਨਾ ਦੇਣ ਕਿਉਂਕਿ ਕਈ ਵਾਰ ਕੋਈ ਵੱਡਾ ਹਾਸਾ ਵੀ ਵਾਪਰ ਸਕਦਾ ਹੈ। ਅਮੀ ਕੁਮਾਰਾ ਜੀ ਹਾਂ ਜੀ। ਉਹ ਕੋਈ ਗੱਲ ਨਹੀਂ। ਭਾਈ ਬੱਚੇ ਫੋਨ ਚਲਾਦੇ ਪਏ ਬਾਹਰ ਵੇੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ ਵੀਵੋ ਕੰਪਨੀ ਦਾ ਫੋਨ ਹੀ ਭਾਈ ਨੁਕਸਾਨ ਕੀ ਆ ਬੱਚੇ ਦਾ ਲੱਤਾਂ ਸੜ ਗਈਆਂ ਹਾਂਜੀ ਲੱਤਾਂ ਸੜ ਗਈਆਂ ਜੀ ਗੁੜੀਆ 3 ਸਾਲ ਦੀ ਹੈ ਜੀ ਦਿਵਿਆ ਨਾਮ ਦਾ ਹਰ ਦੋ ਬਸਾਲੇ ਭਾਈ ਇਹ ਘਟਨਾ ਜੀ ਸਾਢੇ 12 ਵਜੇ ਦੀ ਹਾਂਜੀ ਬੱਚੀ ਠੀਕ ਆ ਬਾਕੀ ਡਾਕਟਰ ਸਾਹਿਬ ਕੀ ਹੁੰਦੇ ਡਾਕਟਰ ਸਾਹਿਬ ਕਹਿੰਦੇ ਠੀਕ ਆ ਟਰੀਟਮੈਂਟ ਕਰਨਗੇ ਸਹੀ ਹੋ ਜਾਏਗਾ ਹਾਂਜੀ ਕੀ ਨਾ ਆਸ਼ਾ ਜੀ ਇਹ ਨਾ ਬੇਟੀ ਲੈ ਕੇ ਨਾ ਬਾਹਰ ਬੈਠੀ ਸੀ ਫੋਨ ਦੇਖਣ ਦੀ ਸੀ ਤੇ ਉਹ ਨਾ ਫੋਨ ਪਾੜ ਗਿਆ ਅੱਗ ਲੱਗ ਗਈ ਉਹ ਨਾ ਮੰਜਾ ਵੀ ਸੜ ਗਿਆ ਧੂਆਂ ਹੀ ਧੂਆਂ ਘਰ ਵਿੱਚ ਹੋ ਗਿਆ ਬਿਸਤਰੇ ਵੀ ਸੜ ਗਏ ਨਾਲੇ ਤੇ ਗੁੜੀਆਂ ਦੇ ਮਤਲਬ ਪਿਆ ਪੱਟਾਂ ਦੇ ਗੋੜਿਆਂ ਤੋਂ ਤਾ ਤਾ ਸਾਰੀ ਪੀ ਸੜ ਗਈ ਹੈ ਫੋਨ ਚੱਲਦੀ ਨਹੀਂ ਜੀ ਇੱਦਾਂ ਹੀ ਟੋਪ ਚ ਬੈਠੀ ਸੀ ਲੈ ਕੇ ਪੁਰਾਣਾ ਫੋਨ ਲੈ ਕੇ ਨਮ ਲੈ ਆਈ ਜੀ ਪੁਰਾਣਾ ਹੀ ਭਾਈ ਚਾਰ ਸਾਲ ਦਾ ਹਾਂਜੀ ਭੂਣ ਚਲਾਉਂਦੇ ਸੀ ਵੇਲੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚ ਹੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂੰਆਂ ਹੀ ਧੂੰਆਂ ਹੋ ਗਿਆ ਕਿਦੋਂ ਦੀ ਗੱਲ ਹੈ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ ਉਮਰ ਕਿੰਨੀ ਕੁ ਬੱਚੇ ਦੀ 3 ਸਾਲ ਦੇ ਰੈਗੂਲਰ ਬੱਚਾ ਪਹਿਲਾ ਵੀ ਪਹੁੰਚ ਲਾਉਂਦਾ ਸੀ ਆ ਨਹੀਂ ਅੱਗੇ ਵੀ ਚਲਾਉਂਦੇ ਸੀ ਪਰ ਉਹਦਾ ਖੇਡਣ ਦੇ ਦੀ ਇਹ ਤੇ ਇਹਨਾਂ ਨੇ ਖੇਡਦੇ ਫੜਾ ਦਿੱਤਾ ਪਰ ਚੱਲ ਹੁਣ ਵੀ ਖੇਡੇ ਲੱਗ ਗਏ ਜਿ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਹੈ ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ ਅੱਗੇ ਵੀ ਫੜਦੇ ਹੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਬੱਚੇ ਨੂੰ ਐਬੂਲੈਂਸ ਭੁਲਾਈ ਗਈ ਹਸਪਤਾਲ ਕਿ ਬਿਲੇ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾਲੇ ਉਹਨਾਂ ਕਰੇ ਕਪੜੇ ਕਪੜੇ ਰਾਤ ਤੇ ਤੇ ਇੱਥੇ ਲੈ ਆਂਦਾ ਤੇ ਅਮਰਜੈਂਸੀ ਦਾਖਲ ਕਰਾਤਾ ਠੀਕ ਹੈ ਨਾ ਡਾਕਟਰਾਂ ਨੂੰ ਡਾਕਟਰ ਹੁਣ ਇਲਾਜ ਕਰਨ ਦੇ ਇਲਾਜ ਸੁਨੀਲ ਜੀ ਕਿੱਥੋਂ ਦਾ ਬੱਚਾ ਜਿੰਨਾ ਘਟਨਾ ਬੱਚਾ ਹਰਦੋਬਤ ਵਾਲੇ ਦਾ ਜੀ ਕਿੰਨੀ ਕੁ ਮਾਰ ਇਹਦੀ ਉਮਰ 3 ਸਾਲ ਹੈ ਕੀ ਘਟਨਾ ਇੱਥੇ ਘਟਨਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੇ ਉਹ ਬਲਾਸਟ ਹੋ ਗਿਆ ਕਿ ਦੋ ਵਜੇ ਬਾਅਦ ਇਹ ਸਵੇਰ ਦੀ ਗੱਲ 7:30 ਫੋਨ ਵੀਵੋ ਦਾ ਫੋਨ ਸੀ ਹਾਂਜੀ ਫਿਰ ਕਿਵੇਂ ਨੂੰ ਹਸਪਤਾਲ ਕਿ ਮਿਲਿਆ ਤਾਂ ਕਿ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਸੀ ਹਾਂਜੀ ਕੀ ਕੰਡੀਸ਼ਨ ਹੈ ਬੱਚੀ ਦੀ ਬਹੁਤ ਜ਼ਿਆਦਾ ਬੁਰਾ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੰਦਾ ਬੱਚੀ ਵੱਡੀ ਵਾਲਾ ਥਾਂ ਸਾਰਾ ਹੀ ਸੀ ਡਾਕਟਰ ਇਲਾਜ ਕਰਦੇ ਗਏ ਹਾਂਜੀ ਹਾਂਜੀ ਕਿੰਨੇ ਕੁ ਦਾ ਲੈਂਦਾ ਗਿਆ ਇਹਨਾਂ ਨੂੰ ਇਹਨਾਂ ਨੂੰ ਸਵੇਰੇ 8:00 ਤੋਂ 11:00 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਦੇ ਜੀ ਫੋਨ ਵੀ ਪਹਿਲਾਂ ਵੀ ਚਲਾਉਂਦੇ ਰਹੇ ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਹੇ ਇੱਕ ਟਾਈਮ ਜਗਦਾ ਹਾਂਜੀ ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਗੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਹਦੇ ਨਾਲ ਉਹਦਾ ਲੋਅਰ ਅਬਡੋਮਨਲ ਐਂਡ ਪਰਿਨਿਅਲ ਰੀਜਨ ਜਿਹੜਾ ਵਾਜ ਨੂੰ ਆਪਾਂ ਥਾਈਸ ਕੇਦਰ ਨੀਚੇ ਉਹ ਸਾਰਾ ਬਰਨ ਹੋ ਗਿਆ ਅ ਫਰਸਟ ਡਿਗਰੀ ਬੰਦ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਰਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵੀ ਇਨਵੈਸਟੀਗੇਸ਼ਨਸ ਦੇ ਨਾਲ ਅ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬਸ ਇੱਕ ਟਿਸ਼ਨ ਠੀਕ ਹੁਣ ਪੇਸ਼ੈਂਟ ਸਟੇਬਲ ਹੈ